ਸਾਡੀਆਂ ਮੰਗਾਂ ਕੀ ਹਨ, ਸਾਡਾ ਧਰਨਾ ਕਿਸ ਮਸਲੇ ਤੇ ਲੱਗਿਆ, ਉਸ ਬਾਰੇ ਮੈਂ ਤੁਹਾਨੂੰ ਸਾਰੀ ਸੱਚਾਈ ਦੱਸਣਾ ਚਾਹੁੰਦਾ। ਏਡੀਓ 54% ਅਸਾਮੀਆਂ ਖਾਲੀ ਪਈਆਂ ਨੇ Punjab ਦੇ ਵਿੱਚ। ਏਐਸਆਈ 51% ਅਸਾਮੀਆਂ ਖਾਲੀ ਪਈਆਂ, ਐਚਡੀਓ 62%, ਐਸਸੀਓ 57%, ਡੀਐਮਓ 78%, ਮਾਰਕੀਟ ਸੈਕਟਰੀ 47%। Punjab ਦੇ ਵਿੱਚ ਇਸ ਸਮੇਂ 50% ਤੋਂ ਜ਼ਿਆਦਾ ਅਸਾਮੀਆਂ ਖਾਲੀ ਪਈਆਂ ਨੇ ਖੇਤੀਬਾੜੀ ਅਫਸਰਾਂ ਦੀਆਂ।
ਜੋ ਸਾਡੇ ਕੋਲੇ ਮੌਜੂਦਾ ਭਰੀਆਂ ਹੋਈਆਂ ਅਸਾਮੀਆਂ ਦਾ ਵੇਰਵਾ ਹੈ, ਉਸ ਵੇਰਵੇ ਦੇ ਹਿਸਾਬ ਨਾਲ ਤੁਹਾਨੂੰ ਅਸੀਂ ਕੁਝ ਦੱਸਣਾ ਚਾਹੁੰਦੇ ਹਾਂ। ਜੋ ਏਡੀਓ ਦੀਆਂ ਪੋਸਟਾਂ ਭਰੀਆਂ ਹੋਈਆਂ, ਉਹਦੇ ਹਿਸਾਬ ਨਾਲ ਇੱਕ ਏਡੀਓ 25 ਪਿੰਡਾਂ ਪਿੱਛੇ ਇੱਕ ਏਡੀਓ ਕੰਮ ਕਰਦਾ ਤੇ 125 ਪਿੰਡਾਂ ਪਿੱਛੇ ਐਚਡੀਓ ਤੇ ਇੱਕ ਐਸਡੀਓ ਆਉਂਦਾ ਤੇ ਏਐਸਆਈ 56 ਪਿੰਡਾਂ ਪਿੱਛੇ ਇੱਕ ਹੈ। ਤੇ ਆਪਾਂ ਹਾਲੇ ਗੱਲ ਕਰਦੇ ਹਾਂ ਖੇਤੀ ਨੂੰ ਪ੍ਰਫੁੱਲਤ ਕਰਨ ਦੀ। ਕਹਿੰਦੇ ਨਾ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਖੇਤੀ ਆਪਣੀ, ਆਪਾਂ ਕਹਿੰਦੇ ਆਪਣੀ ਕਿਸਾਨੀ ਦਿਨੋਂ ਦਿਨ ਡੁੱਬਦੀ ਜਾ ਰਹੀ ਆ ਤੇ ਉਹਨੂੰ ਪ੍ਰਫੁੱਲਤ ਕਰਨ ਵਾਸਤੇ ਕੋਈ ਚਾਹੀਦਾ ਵੀ ਆ। ਤੇ ਆਪਣਾ 50 ਤੋਂ 70% ਵਿਭਾਗ ਤਾਂ ਖਾਲੀ ਪਿਆ। ਜੇ ਕੋਈ ਪੋਸਟ ਭਰੀ ਜਾਊ, ਜੇ ਕੋਈ ਕਿਸਾਨਾਂ ਨੂੰ ਦੱਸਣ ਵਾਲਾ ਹੋਊ, ਜੇ ਜਾਗਰੂਕ ਕਰਾਂਗੇ ਫੇਰ ਹੀ ਆਪਣੀ ਕਿਸਾਨੀ ਉੱਤੇ ਜਾਊ, ਨਹੀਂ ਫਿਰ ਮਾੜਾ ਹਾਲ ਤਾਂ ਦਿਨੋਂ ਦਿਨ ਹੋ ਹੀ ਜਾਂਦਾ। ਸੋ ਸਾਡੀ ਇਹੀ ਬੇਨਤੀ ਆ ਕਿ ਸਾਡੀ ਹਰੇਕ ਮੰਗ ਸੁਣੀ ਜਾਵੇ ਤੇ ਸਾਡੇ ਨਾਲ ਵੱਧ ਤੋਂ ਵੱਧ ਲੋਕ ਜੁੜਨ ਤੇ ਸਾਡੇ ਇੱਥੇ ਧਰਨੇ 'ਚ ਵੀ ਆਉਣ, ਜਿੱਥੇ ਜਿਵੇਂ ਬੈਠੇ ਨੇ ਸਾਡੇ ਨਾਲ ਉਸ ਤਰੀਕੇ ਨਾਲ ਜੁੜਨ, ਸਾਡੀ ਸਪੋਰਟ ਕਰਨ ਤੇ ਕਿਸਾਨ ਸਾਡੀ ਸਰਕਾਰ ਵੀ ਸਾਡੀ ਹਰੇਕ ਗੱਲ ਸੁਣੇ। ਸਾਡੀ ਕੋਈ ਨਜਾਇਜ਼ ਮੰਗ ਨਹੀਂ, ਸਾਡੀ ਜਾਇਜ਼ ਮੰਗ ਹੀ ਹੈ।